ਜਿਨ੍ਹਾਂ ਦੀ ਪੈਜ ਰੱਖਣ ਲਈ ਖੁਦ ਆਇਆ ਸੀ ਰੱਬ। ਆਓ ਜਾਣਦੇ ਹਾਂ ਭਗਤ ਸੈਣਾ ਜੀ ਦੇ ਬਾਰੇ। ਦੋਸਤੋ, 10 ਗੁਰੂ ਸਾਹਿਬਾਨਾਂ ਦੀ ਜਾਗਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ 15 ਭਗਤਾਂ ਦੀ ਬਾਣੀ ਨੂੰ ਸ਼ਾਮਲ ਕੀਤਾ ਗਿਆ ਹੈ। ਇਹਨਾਂ 15 ਭਗਤਾਂ ਵਿੱਚ ਇੱਕ ਹਨ ਭਗਤ ਸੈਣਾ ਜੀ। ਭਗਤ ਸੈਣਾ ਜੀ ਜਾਤ ਦੇ ਨਾਈ ਸਨ। ਉਸ ਸਮੇਂ ਨਾਈ ਜਾਤ ਨੂੰ ਨੀਵੀਂ ਕੁੱਲ ਵਿੱਚ ਮੰਨਿਆ ਜਾਂਦਾ ਸੀ। ਭਗਤ ਸੈਣਾ ਜੀ ਬਾਰੇ ਬਹੁਤ ਸਾਰੀਆਂ ਕਥਾਵਾਂ ਪ੍ਰਚਲਿਤ ਹਨ। ਕਥਾਵਾਂ ਦੇ ਮੁਤਾਬਕ ਭਗਤ ਸੈਣਾ ਜੀ ਆਪਣੀ ਰੋਜੀ ਰੋਟੀ ਲਈ ਰਾਜੇ ਦੀ ਮਾਲਿਸ਼ ਕਰਨ ਦਾ ਵੀ ਕੰਮ ਕਰਿਆ ਕਰਦੇ ਸਨ। ਉਹ ਕੰਮ ਕਰਦੇ ਹੋਏ ਵੀ ਪ੍ਰਭੂ ਪਰਮਾਤਮਾ ਦਾ ਨਾਮ ਸਿਮਰਨ ਕਰਿਆ ਕਰਦੇ ਸਨ। ਉਹਨਾਂ ਦਾ ਮਨ ਪ੍ਰਭੂ ਲਈ ਲੀਨ ਰਹਿੰਦਾ ਸੀ ਅਤੇ ਸਰੀਰ ਦੁਨੀਆਦਾਰੀ ਕੰਮ ਕਰਦਾ ਰਹਿੰਦਾ। ਇੱਕ ਦਿਨ ਭਗਤ ਜੀ ਦੇ ਘਰ ਕੁਝ ਸੰਤ ਆਏ ਅਤੇ ਰੱਬ ਦੇ ਗੁਣਗਾਨ ਕਰਨ ਲੱਗੇ। ਭਗਤ ਜੀ ਪ੍ਰਭੂ ਦੇ ਚਰਨਾਂ ਵਿੱਚ ਧਿਆਨ ਲਗਾ ਕੇ ਬੈਠੇ ਰਹੇ। ਪਤਾ ਹੀ ਨਹੀਂ ਲੱਗਿਆ ਕਦੋਂ ਸਮਾਂ ਨਿਕਲ ਗਿਆ, ਕਦੋਂ ਉਹ ਆਪਣੀ ਰੋਜ਼ਾਨਾ ਵਾਲੀ ਡਿਊਟੀ ਤੋਂ ਖੁੰਝ ਗਏ। ਉਹਨਾਂ ਨੂੰ ਬਹੁਤ ਡਰ ਲੱਗਿਆ ਕਿ ਰਾਜਾ ਉਹਨਾਂ ਨੂੰ ਸਜ਼ਾ ਦੇਵੇਗਾ। ਉਹ ਕਹਿੰਦੇ ਹਨ ਕਿ ਜਦੋਂ ਭਗਤ ਤੇ ਕੋਈ ਭੀੜ ਪੈਂਦੀ ਹੈ ਤਾਂ ਰੱਬ ਖੁਦ ਆਪਣੇ ਭਗਤਾਂ ਦੀ ਮਦਦ ਲਈ ਅੱਗੇ ਆ ਜਾਂਦਾ ਹੈ। ਭਗਤ ਸੈਣਾ ਜੀ ਦੀ ਮਦਦ ਲਈ ਵੀ ਖੁਦ ਪਰਮਾਤਮਾ ਭਗਤ ਜੀ ਦਾ ਰੂਪ ਧਾਰ ਕੇ ਰਾਜੇ ਦੀ ਮਾਲਿਸ਼ ਕਰਨ ਲਈ ਚਲੇ ਗਏ। ਦੂਜੇ ਦਿਨ ਜਦੋਂ ਸੈਣਾ ਜੀ ਰਾਜੇ ਕੋਲ ਗਏ ਤਾਂ ਬੀਤੇ ਦਿਨ ਦੀ ਭੁੱਲ ਬਖਸ਼ਾਉਣ ਲਈ ਮਾਫੀ ਮੰਗਣ ਲੱਗੇ। ਸੈਣਾ ਜੀ ਨੇ ਰਾਜੇ ਨੂੰ ਉਹਨਾਂ ਨੇ ਉਠਾਇਆ ਤੇ ਸਤਿਕਾਰ ਕੀਤਾ, ਕਿਉਂਕਿ ਰਾਜਾ ਨੂੰ ਭਗਵਾਨ ਦੇ ਦਰਸ਼ਨ ਹੋ ਗਏ ਸਨ। ਰਾਜਾ ਸਮਝ ਗਿਆ ਸੀਗਾ ਕਿ ਸੈਣਾ ਕੋਈ ਆਮ ਇਨਸਾਨ ਨਹੀਂ, ਉਹ ਸੱਚਾ ਭਗਤ ਹੈ। ਭਗਤ ਸੈਣਾ ਜੀ ਦਾ ਜ਼ਿਕਰ ਭਗਤ ਰਵਿਦਾਸ ਦੀ ਬਾਣੀ ਵਿੱਚ ਵੀ ਮਿਲਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1106 ਤੇ ਦਰਜ ਸ਼ਬਦ ਵਿੱਚ ਰਵਿਦਾਸ ਜੀ ਲਿਖਦੇ ਹਨ, ਨਾਮਦੇਵ ਕਬੀਰ ਤ੍ਰਿਲੋਚਨ ਸਾਧਨਾ ਸੈਨ ਤਰੇ, ਜਿਸ ਤੋਂ ਪਤਾ ਲੱਗਦਾ ਹੈ ਕਿ ਸੈਣ ਜੀ ਭਗਤ ਰਵਿਦਾਸ ਜੀ ਤੋਂ ਪਹਿਲਾਂ ਜਾਂ ਸਮਕਾਲੀ ਹੋਏ ਹਨ। ਭਗਤ ਸੈਣਾ ਜੀ ਰਾਮਾਨੰਦ ਜੀ ਦੇ ਸ਼ਰਧਾਲੂ ਸਨ। ਸੈਣਾ ਜੀ ਦੀ ਭਗਤੀ ਤੋਂ ਖੁਸ਼ ਹੋ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਲਿਖਦੇ ਹਨ, ਸੈਨ ਨਾਈ ਬੁਤਕਾਰਿਆ, ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪ੍ਰਭ ਬ੍ਰਹਮ ਭਗਤਾ ਮੈਂ ਗਣਿਆ। ਆਪ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਰਾਗ ਧਨਾਸਰੀ ਹੇਠ ਦਰਜ ਹੈ।